ਟਰੱਕ ਵਿੱਚ ਬੇਹੋਸ਼ੀ ਦੇ ਟੀਕੇ ਲਾ ਗਾਵਾਂ ਨੂੰ ਸਬਜ਼ੀ ਦੀ ਆੜ ਵਿੱਚ ਤਸਕਰੀ ਕਰਕੇ ਲੈ ਜਾ ਰਹੇ ਤਸਕਰ ਕਾਬੂ। ਇਨ੍ਹਾਂ ਤਸਕਰਾਂ ਨੂੰ ਫੜਾਉਣ ਵਿੱਚ ਸੰਯੁਕਤ ਗਊ ਰਕਸ਼ਾ ਦਲ, ਬਜਰੰਗ ਦਲ, ਵਿਸ਼ਵ ਹਿੰਦੂ ਪਰਿਸ਼ਦ, ਰੁਦਰ ਸੈਨਾ ਸੰਗਠਨ ਨੇ ਨਿਭਾਈ ਭੂਮਿਕਾ। ਹਿੰਦੂ ਸੰਗਠਨਾਂ ਨੇ ਕੀਤਾ ਜ਼ਬਰਦਸਤ ਰੋਸ ਪ੍ਰਦਰਸ਼ਨ। ਤਸਕਰਾਂ ਨੇ ਹਿੰਦੂ ਨੇਤਾਵਾਂ ਤੇ ਟਰੱਕ ਚੜ੍ਹਾਉਣ ਦੀ ਵੀ ਕੀਤੀ ਕੋਸ਼ਿਸ਼। ਪੁਲਿਸ ਪੁੱਜੀ, ਜਾਂਚ ਜਾਰੀ। ਬੇਹੋਸ਼ ਗਾਵਾਂ ਨੂੰ ਦੇਖ ਲੋਕਾਂ ਨੂੰ ਲੱਗਾ ਭਾਰੀ ਸਦਮਾ ਤੇ ਦੁੱਖ। ਗੁਪਤ ਸੂਚਨਾ ਮਿਲਣ ਤੇ ਸੰਯੁਕਤ ਗਊ ਰਕਸ਼ਾ ਦਲ, ਬਜਰੰਗ ਦਲ, ਵਿਸ਼ਵ ਹਿੰਦੂ ਪਰਿਸ਼ਦ, ਰੁਦਰ ਸੈਨਾ ਸੰਗਠਨ ਦੇ ਕਾਰਕੁਨਾਂ ਨੇ ਬੇਹੋਸ਼ੀ ਦੇ ਟੀਕੇ ਲਾ ਗਾਵਾਂ ਨੂੰ ਸਬਜ਼ੀ ਦੀ ਆੜ ਵਿੱਚ ਤਸਕਰੀ ਕਰਕੇ ਜੰਮੂ ਕਸ਼ਮੀਰ ਲਿਜਾ ਰਹੇ ਤਸਕਰਾਂ ਨੂੰ ਟਰੱਕ ਸਣੇ ਕਾਬੂ ਕਰ ਲਿਆ। ਟਰੱਕ ਅੰਦਰ ਦਾ ਮੰਜ਼ਰ ਦੇਖ ਸਭ ਹੈਰਾਨ ਤੇ ਪਰੇਸ਼ਾਨ ਸਨ, ਕਿਉਂਕਿ ਬੇਹੋਸ਼ ਕੀਤੀ ਗਈਆਂ ਗਾਵਾਂ ਤੜਫ ਰਹੀਆਂ ਸਨ। ਇਨਸਾਨ ਪੈਸੇ ਲਈ ਇੱਥੋਂ ਤੱਕ ਡਿੱਗ ਸਕਦਾ ਹੈ, ਇਸ ਦੀ ਕਲਪਨਾ ਕਰਕੇ ਹੀ ਇਨਸਾਨ ਦਾ ਮਨ ਸਿਹਿਰ ਉੱਠਦਾ ਹੈ, ਤੜਫ ਉੱਠਦਾ ਹੈ। ਪੁਲਿਸ ਵੀ ਪੁੱਜੀ ਹੋਈ ਸੀ ਤੇ ਆਪਣੀ ਤਫਤੀਸ਼ ਵਿੱਚ ਜੁਟੀ ਹੋਈ ਸੀ। ਇਸ ਮੌਕੇ ਤੇ ਹਿੰਦੂ ਸੰਗਠਨਾਂ ਦੇ ਕਾਰਕੁਨਾਂ ਨੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਤੇ ਕਿਹਾ ਕਿ ਗਾਵਾਂ ਨਾਲ ਕਰੂਰਤਾ ਕਰਨ ਵਾਲੇ ਦਰਿੰਦਿਆਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਹਿੰਦੂ ਨੇਤਾਵਾਂ ਤੇ ਟਰੱਕ ਚੜ੍ਹਾਉਣ ਤੇ ਕੁਚਲਣ ਦੀ ਵੀ ਕੋਸ਼ਿਸ਼ ਕੀਤੀ ਗਈ। ਸਾਰੀ ਰਾਤ ਹਿੰਦੂ ਨੇਤਾਵਾਂ ਨੇ ਮਿਹਨਤ ਕਰਕੇ ਇਹਨਾਂ ਗਾਵਾਂ ਨੂੰ ਛਡਾਉਣ ਵਿੱਚ ਭੂਮਿਕਾ ਨਿਭਾਈ। ਇਸ ਮੌਕੇ ਪ੍ਰਮੋਦ ਗੁਪਤਾ, ਅਭਿਮਨਿਊ, ਯਤਨ ਕਰਤਾਰਪੁਰੀਆ, ਗੌਰਵ ਗੋਰਾ, ਮੋਹਿਤ, ਰੁਦਰ ਸੈਨਾ ਸੰਗਠਨ ਆਦਿ ਮੌਜੂਦ ਸਨ। Focus Punjabi ਦੀ ਟੀਮ ਇਸ ਵਕਤ ਝੁਕੀਟੀ ਵਿੱਚ ਮੌਜੂਦ ਹੈ। ਦੱਸ ਦਈਏ ਕਿ ਇੱਥੇ ਬਜਰੰਗ ਦਲ ਤੇ ਇੱਕ ਦੂਜੀ ਕਿਹੜੀ, ਵਿਸ਼ਵ ਹਿੰਦੂ ਪਰਿਸ਼ਦ ਦੇ ਕਾਰਕੁਨਾਂ ਨੇ ਇੱਥੇ ਇੱਕ ਟਰੱਕ ਫੜਿਆ, ਜਿਹਦੇ ਵਿੱਚ ਜਿੰਦੀਆਂ ਗਾਵਾਂ ਹਨ। ਤੇ ਕਰਦੇ ਹਾਂ ਇੱਥੇ Focus Punjabi ਲਈ ਗੱਲਬਾਤ। ਭਾਜੀ, ਕਿਸ ਤਰ੍ਹਾਂ, ਕੀ ਮਾਜਰਾ ਸਰ?
ਜੈ ਸ਼੍ਰੀ ਰਾਮ ਜੀ। ਵਿਸ਼ਵ ਹਿੰਦੂ ਪਰਿਸ਼ਦ ਧਰਮ ਪ੍ਰਸਾਰ ਜ਼ਿਲ੍ਹਾ ਸੰਯੋਜਕ ਇੰਦਰਜੀਤ ਝਾਅ। ਅੱਜ ਅਸੀਂ ਰਾਤ ਨੂੰ ਸਾਨੂੰ ਗੁਪਤ ਸੂਚਨਾ ਮਿਲੀ ਕਿ ਇੱਕ ਗਾਵਾਂ ਨਾਲ ਭਰਿਆ ਟਰੱਕ ਜਿਹੜਾ ਪਠਾਨਕੋਟ ਜੰਮੂ ਕਸ਼ਮੀਰ ਬਾਰਡਰ ਲਈ ਲੈ ਕੇ ਜਾ ਰਹੇ ਸੀ ਸਲਾਟਰ ਹਾਊਸ। ਸਾਡੇ ਸਾਰੇ ਬਜਰੰਗ ਦਲ ਦੀ ਟੀਮ ਤੇ ਵਿਸ਼ਵ ਹਿੰਦੂ ਪਰਿਸ਼ਦ ਦੀ ਟੀਮ ਤੇ ਸੰਯੁਕਤ ਗਊ ਰਕਸ਼ਾ ਦਲ ਦੀ ਟੀਮ ਨੇ ਮਿਲ ਕੇ ਜਿਹੜਾ ਗਾਵਾਂ ਦਾ ਭਰਿਆ ਟਰੱਕ ਅਸੀਂ ਫੜਿਆ ਹੈ। ਠੀਕ ਹੈ, ਤੁਸੀਂ ਦੇਖ ਸਕਦੇ ਹੋ ਥੱਲੇ ਗਾਈਆਂ ਰੱਖੀਆਂ ਹੋਈਆਂ, ਉੱਪਰ ਸਾਰੀਆਂ ਸਬਜ਼ੀਆਂ ਰੱਖੀਆਂ, ਤਾਂ ਕਿ ਕਿਸੇ ਨੂੰ ਸ਼ੱਕ ਨਾ ਪਵੇ ਕਿ ਅਸੀਂ ਇਹਦੇ 'ਚ ਕੀ ਲੈ ਕੇ ਚੱਲੇ ਆ। ਵੀ ਬੜੇ 4-5 ਦਿਨਾਂ ਤੋਂ ਇਹਨਾਂ ਦੀ ਟ੍ਰੈਪਿੰਗ ਕਰਨ ਤੋਂ ਬਾਅਦ ਅੱਜ ਅਸੀਂ ਇਹਨਾਂ ਨੂੰ ਬੜੇ ਸਫਲਤਾਪੂਰਵਕ ਇਹਨਾਂ ਨੂੰ ਫੜਿਆ ਆ। ਇਹਨਾਂ ਨੇ ਸਾਡੇ ਕਾਰਜਕਰਤਾ ਅਭਿਮਨਿਊ ਘਈ ਦੇ ਉੱਪਰ ਵੀ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਸਾਡੇ ਜਿਹੜੇ ਹੋਰ ਜਿਹੜੇ ਕਾਰਜਕਰਤਾ ਸੀ ਨਾਲ, ਜਿਹੜਾ ਪਿੱਛੇ ਕਰਦੇ ਸੀ, ਉਹਨਾਂ ਦੇ ਉੱਪਰ ਵੀ ਗੱਡੀ ਚਲਾਉਣ ਦੀ ਕੋਸ਼ਿਸ਼ ਕੀਤੀ। ਤੇ ਇੱਦਾਂ ਹੀ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਇਹਨਾਂ ਦੇ ਉੱਪਰ, ਜਿਹੜੇ ਗੋ ਤਸਕਰੀ ਕਰਦੇ ਆ, ਇਹਨਾਂ ਦੇ ਉੱਪਰ ਬਣਦੀ ਤੋਂ ਬਣਦੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਕਾਨੂੰਨ ਬਣਾਇਆ ਜਾਵੇ, ਤਾਂ ਕਿ ਇਹੋ ਜਿਹੇ ਦੁਬਾਰਾ ਜਿਹੜੇ ਆ ਗੋ ਹੱਤਿਆ ਜਿਹੜੇ ਹੁੰਦੇ ਆ, ਜਿਹੜਾ ਗੋ ਤਸਕਰ ਹੈ, ਇਹ ਦੁਬਾਰਾ ਇਹੋ ਜਿਹੇ ਹਰਕਤ ਨਾ ਕਰਨ।
ਹਿੰਦੂ ਹਿੱਤਾਂ ਦੇ ਨਾਲ ਖਿਲਵਾੜ ਕਰਨ ਵਾਲੇ ਜਿਹੜੇ ਦੇਸ਼ ਦਰੋਹੀ ਤਾਕਤਾਂ ਆ, ਉਹਨਾਂ ਦੀ ਕੋਸ਼ਿਸ਼ ਹੈ ਕਿ ਹਿੰਦੂਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਹਿੰਦੂ ਦੱਬਣ ਵਾਲੀ ਕੌਮ ਨਹੀਂ ਹੈ। ਹਿੰਦੂ ਹਜ਼ਾਰਾਂ ਸਾਲਾਂ ਤੋਂ ਲੜਾਈ ਲੜਦਾ ਆਇਆ ਔਰ ਸ਼੍ਰੀ ਰਾਮ ਜਨਮ ਭੂਮੀ ਦੀ ਲੜਾਈ ਵੀ ਜੇ ਉਹਨਾਂ ਨੇ ਦੇਖੀ ਹੋਵੇ, ਉਹ ਵੀ ਹਿੰਦੂਆਂ ਨੇ, ਸਨਾਤਨੀਆਂ ਨੇ ਸਾਰੀ ਲੜੀ ਹੈ ਔਰ ਉਹਨਾਂ ਦੇ ਖਿਲਾਫ ਹੀ ਲੜੀ ਹੈ। ਔਰ ਉਹੀ ਉਹ ਕੋਸ਼ਿਸ਼ ਕਰ ਰਹੇ ਆ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦਬਾਇਆ ਜਾਏ, ਪਰ ਉਹ ਭੁਲੇਖੇ 'ਚ ਹੈਗੇ ਆ ਜੀ।
ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ ਬਹੁਤ ਵੱਡੀ ਲੜਾਈ ਲੜ ਰਹੇ ਆ, ਖਾਸ ਕਰਕੇ ਇਹਨਾਂ ਤਸਕਰਾਂ ਦੇ ਖਿਲਾਫ। ਫਿਰ ਸਰਕਾਰ ਇਸ ਤਰ੍ਹਾਂ ਦਾ ਕਾਨੂੰਨ ਕਿਉਂ ਨਹੀਂ ਬਣਾਉਂਦੀ ਕਿ ਇਹਨਾਂ ਤੇ ਨੱਥ ਪਾਈ?
ਸਰਕਾਰ ਬਣਾਉਂਦੀ ਹੈ ਜੀ, ਸਰਕਾਰ ਬਣਾਉਂਦੀ ਹੈ, ਲੇਕਿਨ ਜਿਹੜੇ ਨੀਚੇ ਵਾਲੇ ਜਿਹੜੇ ਕੁਝ ਆਫੀਸਰ ਲੋਕ ਆ ਜਾਂ ਕੁਝ ਹੋਰ ਲੋਕ ਆ, ਜਿਨ੍ਹਾਂ ਨੂੰ ਆਪਣਾ ਪਰਸਨਲ ਕੁਝ ਲਾਭ ਹੈ, ਉਹ ਉਸ ਲਾਭ ਦੇ ਕਾਰਨ ਉਸ ਕਾਨੂੰਨ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਹੋਣ ਦਿੰਦੇ, ਜਿਹਦੇ ਨਾਲ ਸਰਕਾਰ ਦਾ ਕਾਨੂੰਨ ਪੂਰੀ ਤਰ੍ਹਾਂ ਲਾਗੂ ਨਹੀਂ ਹੁੰਦਾ।
ਬੰਗਲਾਦੇਸ਼ ਦੇ ਵਿੱਚ ਬੜੀ ਜ਼ਿਆਦਤੀਆਂ ਚੱਲ ਰਿਹਾ ਹਿੰਦੂ, ਕੀ ਮੈਸੇਜ ਦੇਣਾ ਚਾਹੋਗੇ?
ਬੰਗਲਾਦੇਸ਼ ਹਿੰਦੂ ਚੱਲ ਰਿਹਾ, ਮੈਸੇਜ ਇਹ ਦੇਣਾ ਚਾਹਾਂਗੇ ਅਸੀਂ ਆਪਣੇ ਹਿੰਦੂ ਸੰਗਠਨਾਂ ਨੂੰ ਕਿ ਉਹਨੂੰ ਦੇਖਦੇ ਹੋਏ ਸੰਗਠਿਤ ਹੋਵੋ, ਜਾਗੋ ਕਿ ਹਿੰਦੁਸਤਾਨ ਨੂੰ ਬੰਗਲਾਦੇਸ਼ ਤੱਕ ਬਣਨ ਨਹੀਂ ਦੇਵਾਂਗੇ, ਲੇਕਿਨ ਆਪਣੇ ਹਿੰਦੂ ਸਮਾਜ ਨੂੰ ਮੈਸੇਜ ਦੇਵਾਂਗੇ ਕਿ ਉਸ ਤੋਂ ਕੁਝ ਸੀਖ ਸਿੱਖੋ।
ਬਹੁਤ
ਮੈਂ ਅਭਿਮਨਿਊ ਘਈ, ਸਹਿ ਸੰਯੋਜਕ ਬਜਰੰਗ ਦਲ ਜਲੰਧਰ। ਰਾਤੀ ਸਾਨੂੰ ਤਕਰੀਬਨ 1:45 ਵਜੇ ਫੋਨ ਆਇਆ, ਗੁਪਤ ਸੂਚਨਾ ਸਾਨੂੰ ਆਈ ਸੰਯੁਕਤ ਗੋ ਰਕਸ਼ਾ ਦਲ ਵਾਲਿਆਂ ਤੋਂ। ਉਹ ਕਹਿੰਦੇ ਕਿ ਇੱਕ ਟਰੱਕ ਆ ਰਿਹਾ ਹੈ, ਸ਼ਾਹਕੋਟ ਪਹੁੰਚ ਗਿਆ ਹੈ, ਜਲੰਧਰ ਨੂੰ ਆ ਰਿਹਾ ਹੈ ਤੇ ਇਹਦੇ ਵਿੱਚ ਚਾਰ ਗਾਵਾਂ ਹੈ। ਤੇ ਅਸੀਂ ਨਾਲ ਹੀ, ਮੈਂ ਕਿਹਾ ਅਸੀਂ ਨਕੋਦਰ ਚੌਂਕ ਫੀਲਡਿੰਗ ਲਾ ਕੇ ਖੜੇ ਹੁੰਨੇ ਆ, ਤੁਸੀਂ ਟਰੱਕ ਦੇ ਪਿੱਛੇ ਪਿੱਛੇ ਆਈ ਜਾਓ। ਦੋ ਗੱਡੀਆਂ ਸ਼ਾਹਕੋਟ ਤੋਂ ਪਿੱਛੇ ਪਿੱਛੇ ਆ ਰਹੀਆਂ ਸੀ। ਇੱਕ ਬੰਦਾ ਇਹਨਾਂ ਨੇ ਰਸਤੇ 'ਚ, ਉਹਨੂੰ ਜਾਂ ਤਾਂ ਸ਼ੱਕ ਹੋ ਗਿਆ ਜਾਂ ਕੀ ਹੋਇਆ, ਉਹ ਬੰਦਾ ਢਾਬੇ ਤੇ ਉਤਰ ਗਿਆ, ਇੱਕ ਬੰਦਾ ਗਾਇਬ ਹੋ ਗਿਆ ਤੇ ਦੋ ਬੰਦੇ ਅਸੀਂ ਕਾਬੂ ਕੀਤੇ ਹੈ।
ਇਹ ਗੱਡੀ ਚੜ੍ਹਾਉਣ ਦੀ ਵੀ ਕੋਸ਼ਿਸ਼ ਕੀਤੀ ਡਰਾਈਵਰ ਨੇ?
ਹਾਂਜੀ, ਮੇਰੇ ਉੱਤੇ ਗੱਡੀ, ਮੈਂ ਅੱਗੇ ਖੜਾ ਸੀਗਾ ਤੇ ਇਧਰੋਂ ਦੀ ਟਰੱਕ ਇੱਕ ਜਾ ਰਿਹਾ ਸੀ, ਉਹਨੇ ਦੇਖਿਆ ਕਿ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਪ੍ਰਸ਼ਾਸਨ, ਤੇ ਇਹਨਾਂ ਨੇ ਪ੍ਰਸ਼ਾਸਨ ਤੋਂ ਦੌੜਾਉਂਦੇ ਹੋਏ ਇਧਰਲੇ ਪਾਸੇ ਮੈਂ ਖਲੋਤਾ ਸੀ, ਨਾਲ ਹੀ ਮੇਰੇ ਉੱਤੇ ਗੱਡੀ ਚਾੜ੍ਹਨ ਦੀ ਕੋਸ਼ਿਸ਼ ਕੀਤੀ।
ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਸੀ ਮੌਕੇ ਤੇ?
ਹਾਂਜੀ, ਪੁਲਿਸ ਪ੍ਰਸ਼ਾਸਨ ਮੌਕੇ ਤੇ ਨਾਲ ਸੀ, ਉਹਨਾਂ ਨੇ ਪੂਰਾ ਸਾਥ ਦਿੱਤਾ ਸਾਡਾ। ਪੀਸੀਆਰ ਦੀ ਟੀਮ ਪੂਰੀ ਮੇਰੇ ਨਾਲ।
ਆ ਬਹੁਤ ਮੰਦਭਾਗੀ ਘਟਨਾ ਵਾ। ਇਹ ਚੌਥਾ ਕਿ ਪੰਜਵਾਂ ਟਰੱਕ ਅਸੀਂ ਫੜ ਚੁੱਕੇ ਆ ਇਸ ਟਾਈਮ ਭਾਜੀ, ਗਊਆਂ ਨਾਲ ਲੱਦਿਆ ਹੁੰਦਾ ਕਿ ਗਊ ਮਾਸ ਆਂਦਾ ਪਿਆ ਜਿਹਦੇ ਵਿੱਚ। ਤੇ ਆਹ ਤੇ ਅੱਜ ਹੈਰਾਨੀ ਵਾਲੀ ਗੱਲ ਹੋ ਗਈ ਨਾ ਸਾਰਿਆਂ ਦੀ ਕਿ ਥੱਲੇ ਗਊ ਮਾਤਾ ਵਾ ਤੇ ਉੱਤੇ ਇਹਦੇ ਸਬਜ਼ੀ ਲੱਦੀ ਵੀ ਸਾਰਿਆਂ ਨੇ।
ਕਿਸ ਤਰ੍ਹਾਂ?
ਗਲਤ ਗੱਲ ਆ ਵੈਸੇ ਭਾਜੀ ਇਹਨਾਂ ਦੀ, ਜੇ ਸੋਚਿਆ ਜਾਵੇ ਤਾਂ ਬਹੁਤ ਗਲਤ ਗੱਲ ਆ।
ਇਹਨਾਂ ਨੂੰ ਇਹ ਇਦਾਂ ਦੇ ਕੰਮ ਕਰਕੇ ਕਿੱਥੇ ਦੇਣੀਆਂ ਦੇਣੀਆਂ, ਰੱਬ ਨੂੰ ਕਿੱਥੇ ਮੂੰਹ ਦਿਖਾਣਾ ਇਹਨਾਂ ਨੇ, ਠੀਕ ਹੈ ਨਾ? ਇਹਨਾਂ ਕੋਲ ਹਰ ਇੱਕ ਚੀਜ਼ਾਂ ਹੁੰਦੀਆਂ ਵਾ। ਜਿੱਦਾਂ ਅੱਜ ਰਾਤੀ ਅਸੀਂ ਫੀਲਡਿੰਗ ਲਗਾਈ ਭਾਈ ਨੇ 2:30 ਵਜੇ, ਜਿੱਦਾਂ ਗੱਡੀ ਭਜਾਈ ਇਹਨਾਂ ਨੇ ਨਾ ਭਾਜੀ, ਉਹ ਥਾਰ ਖੜੀ ਸਾਡੇ ਸਾਹਮਣੇ, ਉਹਨੂੰ ਅੱਗੇ ਲਗਾ ਕੇ ਤੇ ਇਹਨੂੰ ਗੱਡੀ ਰੋਕਿਆ ਗਿਆ ਵਾ। ਨਹੀਂ ਤੇ ਇੱਕ ਬੰਦਾ ਫਰਾਰ ਹੋ ਗਿਆ, ਬਾਕੀ ਇਹਨਾਂ ਕੋਲ ਸਮਾਨ ਬਰਾਮਦ ਜਿਹੜਾ ਹੋਇਆ ਵਾ, ਉਹ ਦੇਖਣ ਵਾਲਾ ਸੀ ਭਾਜੀ।